ਪਿੰਡ ਪੋਜੋ ਕੇ ਉਤਾੜ 'ਚ 21 ਨਵ ਜਨਮੀਆਂ ਧੀਆਂ ਦੀ ਲੋਹੜੀ ਮਨਾਈ ਗਈ। ਡਾਕਟਰ ਰੇਖਾ ਭੱਟੀ ਮੈਡੀਕਲ ਅਫਸਰ ਅਤੇ ਪ੍ਰੈਸ ਕਲੱਬ ਮਮਦੋਟ ਦੇ ਪ੍ਰਧਾਨ ਜੋਗਿੰਦਰ ਸਿੰਘ ਭੋਲਾ ਨੇ ਮੁੱਖ ਮਹਿਮਾਨ ਵਜੋਂ ਕੀਤੀ ਸ਼ਿਰਕਤ। ਸਰਹੱਦੀ ਬਲਾਕ ਦੇ ਪਿੰਡ ਪੋਜੋ ਕੇ ਉਤਾੜ ਵਿਖੇ ਸ਼ਹੀਦ ਊਧਮ ਸਿੰਘ ਯੂਥ ਐਂਡ ਸਪੋਰਟਸ ਕਲੱਬ ਅਤੇ ਪ੍ਰੈਸ ਕਲੱਬ ਮਮਦੋਟ ਵੱਲੋਂ 21 ਨਵਜੰਮੀਆਂ ਧੀਆਂ ਦੀ ਅੱਜ ਲੋਹੜੀ ਬੜੀ ਧੂਮਧਾਮ ਨਾਲ ਮਨਾਈ ਗਈ। ਇਸ ਮੌਕੇ ਉਹਨਾਂ ਨੂੰ ਰਵਾਇਤੀ ਸੱਭਿਆਚਾਰ ਅਨੁਸਾਰ ਗਰਮ ਸੂਟ, ਖਿਡੌਣੇ ਅਤੇ ਮੂੰਗਫਲੀ ਆਦਿ ਦੇ ਕੇ ਸਨਮਾਨਿਤ ਕੀਤਾ ਗਿਆ। ਇਸ ਮੌਕੇ ਮਮਦੋਟ ਸਿਵਲ ਹਸਪਤਾਲ ਦੇ ਮੈਡੀਕਲ ਅਫਸਰ ਮੈਡਮ ਰੇਖਾ ਭੱਟੀ ਅਤੇ ਮਮਦੋਟ ਪ੍ਰੈਸ ਕਲੱਬ ਦੇ ਪ੍ਰਧਾਨ ਜੋਗਿੰਦਰ ਸਿੰਘ ਭੋਲਾ ਸਮੁੱਚੀ ਟੀਮ ਨਾਲ ਵਿਸ਼ੇਸ਼ ਤੌਰ ਤੇ ਮੁੱਖ ਮਹਿਮਾਨ ਵਜੋਂ ਹਾਜ਼ਰ ਹੋਏ। ਇਸ ਮੌਕੇ ਸ਼ਹੀਦ ਊਧਮ ਸਿੰਘ ਯੂਥ ਐਂਡ ਸਪੋਰਟਸ ਕਲੱਬ ਦੇ ਪ੍ਰਧਾਨ ਸ਼ੇਰਵੀਰ ਸਿੰਘ ਰਾਏ ਅਤੇ ਦਸਮੇਸ਼ ਯੁਵਕ ਸੇਵਾਵਾਂ ਕਲੱਬ ਦੇ ਪ੍ਰਧਾਨ ਯੁਵਾ ਸਟੇਟ ਅਵਾਰਡੀ ਵਿਕਰਮਜੀਤ ਸਿੰਘ ਨੇ ਦੱਸਿਆ ਕਿ ਰਵਾਇਤੀ ਸੱਭਿਆਚਾਰ ਅਨੁਸਾਰ ਪਿਛਲੇ ਕਈ ਸਾਲਾਂ ਤੋਂ ਪੁੱਤਰਾਂ ਦੀ ਬਜਾਏ ਧੀਆਂ ਦੀ ਲੋਹੜੀ ਦਾ ਤਿਉਹਾਰ ਬੜੀ ਧੂਮਧਾਮ ਨਾਲ ਮਨਾਇਆ ਜਾਂਦਾ ਹੈ ਅਤੇ ਇਸੇ ਵਾਰ ਵੀ ਉਨ੍ਹਾਂ ਵੱਲੋਂ ਧੀਆਂ ਦੀ ਲੋਹੜੀ ਮਨਾਈ ਜਾ ਰਹੀ ਹੈ। ਇਸ ਮੌਕੇ ਪ੍ਰੈਸ ਕਲੱਬ ਮਮਦੋਟ ਦੇ ਪ੍ਰਧਾਨ ਜੋਗਿੰਦਰ ਸਿੰਘ ਭੋਲਾ ਅਤੇ State Executive Committee Member Punjab and Chandigarh Journal Union Baldev Raj Sharma ਨੇ ਵਿਸ਼ੇਸ਼ ਤੌਰ ਤੇ ਕਿਹਾ, ਸ਼ਹੀਦ ਭਗਤ ਯੂਥ ਸਟੇਟ ਐਵਾਰਡੀ ਵਿਕਰਮਜੀਤ ਸਿੰਘ ਹਰ ਸਾਲ ਧੀਆਂ ਦੀ ਲੋਹੜੀ ਮਨਾਉਂਦੇ ਹਨ, ਉਹ ਵਧਾਈ ਦੇ ਪਾਤਰ ਹਨ। ਇਸ ਮੌਕੇ ਜਸਬੀਰ ਸਿੰਘ ਕੰਬੋਜ, ਚੇਅਰਮੈਨ ਪੰਜਾਬ ਚੰਡੀਗੜ੍ਹ ਜਰਨਲਿਸਟ ਯੂਨੀਅਨ ਫਿਰੋਜ਼ਪੁਰ ਦਿਹਾਤੀ, ਜਸਵੰਤ ਸਿੰਘ ਥਿੰਦ ਪ੍ਰਧਾਨ ਪ੍ਰੈਸ ਕਲੱਬ ਫਿਰੋਜ਼ਪੁਰ ਦਿਹਾਤੀ, ਰਵਿੰਦਰ ਸਿੰਘ ਕਾਲਾ ਜ਼ਿਲ੍ਹਾ ਮੀਤ ਪ੍ਰਧਾਨ ਪੰਜਾਬ ਚੰਡੀਗੜ੍ਹ ਜਰਨਲਿਸਟ ਯੂਨੀਅਨ, ਪੱਤਰਕਾਰ ਬਗੀਚਾ ਸਿੰਘ, ਪੱਤਰਕਾਰ ਸੰਜੀਵ ਕੁਮਾਰ ਮਦਾਨ, ਪੱਤਰਕਾਰ ਰਾਜਿੰਦਰ ਸਿੰਘ ਹਾਡਾ, ਪੱਤਰਕਾਰ ਭੁਪਿੰਦਰ ਨਰੂਲਾ, ਹਰਪਾਲ ਸਿੰਘ ਸੋਢੀ ਚੇਅਰਮੈਨ ਪ੍ਰੈਸ ਕਲੱਬ, ਪੱਤਰਕਾਰ ਬਲਜੀਤ ਸਿੰਘ ਕਚੂਰਾ, ਪੱਤਰਕਾਰ ਗੁਰਪ੍ਰੀਤ ਸਿੰਘ ਸੰਧੂ, ਪੱਤਰਕਾਰ ਸੰਦੀਪ ਕੁਮਾਰ ਸੋਨੀ, ਪੱਤਰਕਾਰ ਨਿਸ਼ਾਨ ਸਿੰਘ, ਦਰਸ਼ਨ ਆਂਗਣਵਾੜੀ ਵਰਕਰ, ਕਲੱਬ ਮੀਤ ਪ੍ਰਧਾਨ ਗੁਰਚਰਨ ਸਿੰਘ ਆਦਿ ਹਾਜ਼ਰ ਸਨ।
ਤੇ ਪੁੱਤਰ ਇੱਕ ਕੁੱਲ ਨੂੰ ਪਾਲਦਾ ਹੈ, ਧੀਆਂ ਦੋ ਕੁੱਲਾਂ ਨੂੰ ਪਾਲਦੀਆਂ ਨੇ, ਇੱਕ ਪੇਕਿਆਂ ਦੇ ਤੇ ਇੱਕ ਸਹੁਰਿਆਂ ਦੇ। ਇਸ ਕਰਕੇ ਧੀਆਂ ਨੂੰ ਪੜ੍ਹਾ ਲਿਖਾ ਕੇ, ਵਧੀਆ ਸਿੱਖਿਆ ਦੇ ਕੇ ਯੋਗ ਬਣਾਉਣਾ, ਤਾਂ ਕਿ ਸਾਡਾ ਆਉਣ ਵਾਲੀ ਪੀੜ੍ਹੀਆਂ ਵਿੱਚ ਚੰਗੇ ਬੱਚੇ ਪੈਦਾ ਹੋ ਸਕਣ, ਚੰਗੇ ਔਲਾਦ ਦਾ ਪਾਲਣ ਪੋਸ਼ਣ ਕਰ ਸਕਣ। ਇਸ ਕਰਕੇ ਧੀਆਂ ਨੂੰ ਉਤਸ਼ਾਹਿਤ ਕਰਨਾ ਸਾਡਾ ਫਰਜ਼ ਹੈ। ਧੀਆਂ ਦੀ ਲੋਹੜੀ, ਧੀਆਂ ਵੀ ਪੁੱਤਰਾਂ ਨਾਲੋਂ ਜ਼ਿਆਦਾ ਪਿਆਰ ਕਰਦੀਆਂ ਨੇ। ਇਸ ਲਈ ਸਾਨੂੰ ਧੀਆਂ ਦਾ ਸਤਿਕਾਰ ਬਰਾਬਰ ਕਰਨਾ ਚਾਹੀਦਾ, ਉਹਨਾਂ ਨੂੰ ਪੜ੍ਹਾ ਲਿਖਾ ਕੇ ਉਹਨਾਂ ਦੀ ਵੱਧ ਪਾਲਣ ਪੋਸ਼ਣ ਕਰਨਾ ਚਾਹੀਦਾ ਹੈ।
ਅੱਜ ਪੋਜੋ ਕੇ ਉਤਾੜ ਵਿਖੇ 21 ਨਵਜੰਮੀਆਂ ਬੱਚਿਆਂ ਦੀ ਲੋਹੜੀ ਮਨਾਈ ਗਈ ਹੈ। ਇਹ ਸਰਪੰਚ ਸਾਹਿਬ ਵੱਲੋਂ ਬਹੁਤ ਵਧੀਆ ਉਪਰਾਲਾ ਹੈ। ਇੱਥੇ ਸ਼ਹੀਦ ਊਧਮ ਸਿੰਘ ਯੂਥ ਐਂਡ ਸਪੋਰਟਸ ਕਲੱਬ ਵੀ ਹੈ। ਇਹ ਵਿਕਰਮਜੀਤ ਜੀ ਹਰ ਸਾਲ ਉਪਰਾਲਾ ਕਰਦੇ ਆ ਤੇ ਬਹੁਤ ਵਧੀਆ ਲੱਗਿਆ। ਇੱਥੇ ਸਾਰੀ ਸਾਡੀ ਪ੍ਰੈਸ ਟੀਮ ਪਹੁੰਚੀ ਹੈ ਤੇ
ਪੁੱਤਰਾਂ ਦੀ ਲੋਹੜੀ ਮਨਾਈ ਜਾਂਦੀ, ਪਰ ਇਸ ਵਾਰੀ ਧੀਆਂ ਦੀ ਲੋਹੜੀ ਮਨਾ ਕੇ ਕਿਸ ਤਰ੍ਹਾਂ ਦਾ ਇਲਾਕੇ ਦੇ ਵਿੱਚ ਇੱਕ ਨਵੀਂ ਪਿਰਤ ਪਾਈ?
ਨਹੀਂ, ਬਹੁਤ ਵਧੀਆ ਜੀ, ਹਰ ਸਾਲ ਮਨਾਉਂਦੇ ਆ। ਧੀਆਂ ਨੂੰ ਵੱਧ ਤੋਂ ਵੱਧ ਪਿਆਰ ਕਰਨਾ ਚਾਹੀਦਾ ਹੈ, ਪੜ੍ਹਾਉਣਾ ਚਾਹੀਦਾ ਹੈ, ਠੀਕ ਹੈ ਜੀ, ਤਾਂ ਕਿ ਧੀਆਂ ਆਪਣੇ ਪੈਰਾਂ ਤੇ ਖੜਾ ਹੋ ਸਕਣ।
ਕੀਤਾ ਜਾ ਰਿਹਾ।
ਸਤਿ ਸ਼੍ਰੀ ਅਕਾਲ ਜੀ, ਮੈਂ ਡਾਕਟਰ ਰੇਖਾ ਭੱਟੀ, ਮੈਡੀਕਲ ਆਫੀਸਰ। ਅੱਜ ਪੋਜੋ ਕੇ ਉਤਾੜ, ਪਿੰਡ ਪੋਜੋ ਕੇ ਉਤਾੜ ਤੋਂ ਲੋਹੜੀ ਫੰਕਸ਼ਨ ਰੱਖਿਆ ਗਿਆ ਸੀ ਕੁੜੀਆਂ ਦਾ ਖਾਸ ਕਰਕੇ। ਇਹ ਹਰ ਸਾਲ ਰੱਖਿਆ ਜਾਂਦਾ ਇੱਥੇ ਆ ਕੇ। ਮੈਂ ਹਰ ਸਾਲ ਇੱਥੇ ਆਉਂਦੀ ਹਾਂ ਤੇ ਅੱਜ 18 ਕੁੜੀਆਂ ਸੀ ਜਿਹੜੀਆਂ ਨਵ ਜੰਮੀਆਂ ਕੁੜੀਆਂ ਸੀ, ਉਹਨਾਂ ਨੂੰ ਅੱਜ ਲੋਹੜੀ ਵੰਡੀ ਗਈ ਵਿਕਰਮਜੀਤ ਸਰਪੰਚ ਜਿਹੜੇ ਸਾਬਕਾ ਹੈਗੇ ਸੀ ਉਹਨਾਂ ਵੱਲੋਂ। ਤੇ ਉਹ ਹਰ ਸਾਲ ਇਸੇ ਤਰ੍ਹਾਂ ਲੋਹੜੀ ਮਨਾਉਂਦੇ ਆ, ਬੜਾ ਮਜ਼ਾ ਆਉਂਦਾ ਇੱਥੇ ਆ ਕੇ। ਹਰ ਬੱਚੇ ਨੂੰ ਉਪਹਾਰ ਦਿੱਤੇ ਜਾਂਦੇ ਨੇ ਸਾਡੇ ਵੱਲੋਂ ਤੇ ਉਹਨਾਂ ਨੂੰ ਅੱਗੇ ਵਧਣ ਵਾਸਤੇ ਉਹਨਾਂ ਦੀ ਪ੍ਰੇਰਨਾ ਕੀਤੀ ਜਾਂਦੀ ਕਿ ਅੱਗੇ ਵਧਿਆ ਜਾਵੇ।
ਧੀਆਂ ਨੂੰ ਪਿਆਰ ਕਰੋ, ਸਤਿਕਾਰ ਕਰੋ। ਅੱਜ ਕਿਸ ਤਰ੍ਹਾਂ ਦਾ ਲੱਗ ਰਿਹਾ ਬੱਚਿਆਂ ਨੂੰ, ਜਿਹੜਾ ਹੈ ਨਵ ਜਨਮੀਆਂ ਬੱਚਿਆਂ ਨੂੰ ਲੋਹੜੀ ਮਨਾਈ ਜਾ ਰਹੀ?
ਬਹੁਤ ਵਧੀਆ ਲੱਗਦਾ ਹੈ, ਹਰ ਵਾਰੀ ਕਰੀਦਾ ਹੈ, ਮਜ਼ਾ ਆਉਂਦਾ ਹੈ। ਨਾਲੇ ਇਹਨਾਂ ਨੂੰ ਕਹੀਦਾ ਕਿ ਇਹਨਾਂ ਨੂੰ ਕੁੜੀਆਂ ਨੂੰ ਪੜ੍ਹਾਓ, ਵਧਾਓ ਅੱਗੇ ਤੇ ਇਹਨਾਂ ਦੇ ਜਿੰਨਾ ਹੋ ਸਕੇ ਅੱਗੇ ਵਧਾਉਣ ਵਾਸਤੇ ਆਪਾਂ ਨੂੰ ਹਰ ਚੀਜ਼, ਹਰ ਕਦਮ ਚੱਕਣੇ ਚਾਹੀਦੇ ਆ।
ਮਮਦੋਟ ਤੋਂ ਪੱਤਰਕਾਰ ਜੋਗਿੰਦਰ ਸਿੰਘ ਭੋਲਾ ਦੀ ਵਿਸ਼ੇਸ਼ ਰਿਪੋਰਟ।